ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦਲ ਤੁਸੀ ਦੇਖ ਰਹੇ ਖਬਰ ਮੇਰੇ ਰਾਧੀਥਾਨੇ ਦੇ ਨੇੜੇ ਚੱਲ ਰਿਹਾ ਦੇਵਪਾਰ ਦੇ ਅੱਡੇ ਦਾ ਹੋਇਆ ਪਰਦਾ ਫਾਸ਼ ਜਿਸ ਦੇ ਵਿੱਚ ਕੀ ਆ ਪੰਜ ਬੰਦਿਆਂ ਦੇ ਨਾਲ ਚਾਰ ਔਰਤਾਂ ਨੂੰ ਰੰਗੇ ਹੱਥੀ ਫੜਿਆ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ ਪੁਲਿਸ ਕਾਰਵਾਈ ਕਰਦੇ ਹੋਏ ਚਾਰ ਔਰਤਾਂ ਨੂੰ ਰਿਲੀਵ ਕਰ ਦਿੱਤਾ ਗਿਆ ਅਤੇ ਪੰਜ ਬੰਦਿਆਂ ਦੇ ਉੱਤੇ ਪਰਚਾ ਦਰਜ ਕਰ ਲਿਆ ਗਿਆ ਆਉ ਜਾਣਦੇ ਆਪਾਂ ਪੂਰਾ ਮਾਮਲਾ ਕੀ ਹੈ ਸਰ ਅੱਜ ਕੀ ਮਾਮਲਾ ਹੋਇਆ ਪੂਰਾ ਜਿਹੜਾ ਢਾਬੇ ਦਾ ਕੋਲੋਂ ਦੇ ਵਿੱਚ ਆਇਆ ਤੁਸੀਂ ਰੇਡ ਪੁਮਾਰੀਏ ਜੀ ਉੱਤੇ ਇਹ ਜਿਹੜਾ ਵੱਖਰਾ ਢਾਬਾ ਕੋਠੀ ਟੇਬ ਹੈ ਹਨੂਮਾਨ ਮੰਦਿਰ ਦੇ ਨੇੜੇ ਤੇ ਥਾਣੇ ਤੋਂ ਵੀ ਨਿੜੀ ਹੈ ਇਹਦੇ ਵਿੱਚ ਇੱਕ ਧੰਦਾ ਚੱਲਦਾ ਸੀਗਾ ਜਨਾਨੀਆਂ ਦਾ ਲੋਕੀ ਜਨਾਨੀਆਂ ਲਿਆ ਕੇ ਇੱਥੇ ਕਮਰੇ ਕਿਰਾਏ ਤੇ ਲੈ ਕੇ ਘੰਟਾ ਦੋ ਘੰਟੇ ਰੱਖ ਕੇ ਚਲੇ ਜਾਂਦੇ ਸੀ ਤੇ ਜਿਹੜਾ ਇਹਦਾ ਇਹ ਬਲਰਾਜ ਸਿੰਘ ਰਾਜਾ ਨੇ ਕੋਠੀ ਇਹ ਕਿਰਾਏ ਤੇ ਲਈ ਸੀ ਕਿਸੇ ਡਾਕਟਰ ਦੀ ਕੋਠੀ ਹੈ ਇਹ ਆਪਾਂ ਐਗਰੀਮੈਂਟ ਮੰਗਵਾ ਰਹੇ ਹਾਂ ਡਾਕਟਰ ਤੋਂ ਤੇ ਇਹਨੇ ਅੱਗੇ ਇੱਕ ਚਰਨਜੀਤ ਸਿੰਘ ਪੁੱਤਰ ਹਰੀ ਸਿੰਘ ਗੋਨੇਣਾ ਮੰਡੀ ਦਾ ਮੈਨੇਜਰ ਰੱਖਿਆ ਹੋਇਆ ਸੀ ਜੋ ਕਮਰਿਆਂ ਦੀ ਬੁਕਿੰਗ ਕਰਦਾ ਸੀਗਾ ਇਸੇ ਤਰ੍ਹਾਂ ਹੀ ਅੱਜ ਅਸੀਂ ਰੇਡ ਮਾਰ ਕੇ ਬਲਜਿੰਦਰ ਸਿੰਘ ਪੁੱਤਰ ਹਰਵੰਤ ਸਿੰਘ ਵਾਸੀ ਬਰਾੜਾ ਬਿੰਜੂ ਪਰਮਜੀਤ ਸਿੰਘ ਪੁੱਤਰ ਬਚਨ ਸਿੰਘ ਵਾਸੀ ਓਕੰਦਵਾਲਾ ਸੋਹਣ ਸਿੰਘ ਪੁੱਤਰ ਨੇਕ ਸਿੰਘ ਵਾਸੀ ਬੁਰਜ ਤਰੌੜ ਥਰੌੜ ਰੇਸ਼ਮ ਸਿੰਘ ਪੁੱਤਰ ਬਲਤੇਜ ਸਿੰਘ ਵਾਸੀ ਨਹਿਆਵਾਲਾ ਨੂੰ ਚਾਰ ਲੇਡੀਜ਼ ਸਮੇਤ ਅਸੀਂ ਤੱਗੇ ਅਸੀਂ ਭੜਿਆ ਤੇ ਐਸਐਚਓ ਸਾਹਿਬ ਕੋਈ ਤੁਹਾਨੂੰ ਸ਼ਿਕਾਇਤ ਮਿਲੀ ਸੀ ਨਿਵਾਸੀਆ ਵੱਲੋਂ ਜਾਂ ਕਿਤੇ ਨਹੀਂ ਨਹੀਂ ਜੀ ਮੁਕਬਰੀ ਦੇ ਆਧਾਰ ਤੇ ਸੀ ਮੁਕਬਰੀ ਦੇ ਆਧਾਰ ਤੇ ਹਾਂ ਰੇਡ ਕੀਤੀ ਤੇ ਫਿਰ ਇਹ ਚਾਰ ਲੇਡੀਜ਼ ਸੀਗੀ ਉਹ ਲੇਡੀਜ਼ ਨੂੰ ਅਸੀਂ ਮਤਲਬਕ ਕਾਨੂੰਨ ਮੁਤਾਬਕ ਰਿਲੀਜ਼ ਕਰ ਦਿੱਤਾ ओके okay. हां जी ਇਹ ਨਹੀਂ ਗਾਂ ਬਾਲਕ ਸਿੰਘ ਹੈ ਕਿ ਉਹ ਬਾਲਕ ਸਿੰਘ ਨਹੀਂ ਲੇਡੀ ਚ ਬਾਲਕ ਸੀਗੇ ਜੀ ਅੱਛਾ ਹਾਂ ਜੀ ਇਹ ਕਿਥੋਂ ਦੇ ਰਹਿਣ ਵਾਲੀਆਂ ਸੀ ਇਹ ਅਲੱਗ-ਅਲੱਗ ਪਿੰਡਾਂ ਦੇ ਰਹਿਣ ਵਾਲੀਆਂ ਸੀਗੇ ਹਾਂ ਤੇ ਕੀ ਲੈਕਸ ਕਾਰਵਾਈ ਕੀ ਹੋ ਰਹੀ ਹੈ ਸਰ ਇਹ ਅਸੀਂ ਇਹਨਾਂ ਤੇ ਅਮੋਰਲ ਐਕਟ ਟ੍ਰੈਫਿਕ ਐਕਟ ਦਾ ਮਕਦਮਾ ਦਰਜ ਕਰ ਦ ਕਰ ਰੇ ਕਰ ਲਿਆ ਟਾਬੇ ਨਾਲ ਮਾਰਕਾ ਯੂ ਤੇ ਇਹ ਥੋੜੇ ਤੋਂ ਕਾਬੂ ਤੇ ਨਹੀਂ ਜੀ ਉਹ ਬਲਰਾਜ ਸਿੰਘ ਰਾਜਾ ਉਹ ਅਜੇ ਸਾ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਪਰ ਉਹਨੂੰ ਅਸੀਂ ਜਲਦੀ ਹੀ ਗ੍ਰਿਫਤਾਰ ਕਰਨ ਲੱਗੇ ਟੋਟਲ ਕਿੰਨੇ ਤੁਹਾਡੀ ਗ੍ਰਿਫਤ ਚ ਹੈ ਜੀ ਸੱਤ ਬੰਦੇ ਮੇਰੇ ਸਾਡੀ ਗ੍ਰਿਫਤ ਚ ਪੰਜ ਬੰਦੇ ਮੌਕੇ ਤੇ ਜਿਹੜੇ ਹੈ ਦੋਸ਼ੀ ਹੈ ਉਹ ਸੇ ਹਾਂ ਟੋਟਲ ਬਲਰਾਜ ਸਿੰਘ ਰਾਜਾ ਸੱਤ ਤੋਂ ਅਜੇ ਗ੍ਰਿਫਤ ਤੋਂ ਬਾਹਰ ਹੈ ਜੀ ਓਕੇ ਇਹ ਦੋ ਬੰਦੇ ਹੋਰ ਵੀ ਉਹ ਜੇਕਰ ਉਹ ਆਪਣਾ ਆਏ ਹੈ ਸਾਡੇ ਕੋਲ ਨਾਮ ਉਹਨਾਂ ਦੇ ਇੱਕ ਤਾਂ ਰਜੀਵ ਕੁਮਾਰ ਹੈ ਇੱਕ ਜਗਦੀਪ ਸਿੰਘ ਹੈ ਜੇਕਰ ਉਹ ਜੇ ਉਹ ਆਏ ਤਪਤੀਸ਼ਦਾਨ ਤਾਨੂੰ ਬਾਅਦ ਕੇ ਤਪਤੀਸ਼ ਨੂੰ ਉਹਨਾਂ ਦੇ ਨਾਮ ਵੀ ਅਸੀਂ ਨਾਮਯੰਤ ਕਰ ਲਵਾਂਗੇ ਇਹਦਾ ਪਰਚਾ ਕਰਕੇ ਜੇ ਜੇ ਬਿਲਕੁਲ ਜੀ ਜੇਲ੍ਹ ਨੂੰ ਜੇਲ੍ਹ ਭੇਜਾਂਗੇ